ਸ਼ਹੀਦ ਸਿੰਘ ਸਾਹਿਬ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਭਾਵੇ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ ਗੁਰੂ ਹਰਗੋਬਿੰਦ ਸਾਹਿਬ। ਇਹ ਕਰਕੇ ਬੇਨਤੀ ਭਾਈ, ਸਾਰੇ ਸਿੰਘ ਪਿੱਛੇ ਹੋ ਕੇ ਵੇਖੋ, ਕੋਈ ਆਪਣਾ ਨੁਕਸਾਨ ਨਾ ਕਰਾ ਲਿਓ। ਇਹ ਮਹਾਰਾਜ ਦੇ ਜੰਗਜੂ ਕਰਤੱਬ, ਪਿੱਛੇ ਪਿੱਛੇ ਹੋ ਕੇ ਵੇਖੋ। ਗੱਜ ਕੇ ਜੈਕਾਰਾ ਬੁਲਾਵੇ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ। ਗੱਜ ਕੇ ਜੈਕਾਰਾ ਬੁਲਾਵੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਭਾਵੇ। ਗੱਜ ਕੇ ਜੈਕਾਰਾ ਬੁਲਾਵੇ, ਬਾਬਾ ਦੀਪ ਸਿੰਘ ਸਾਹਿਬ ਬਹਾਦਰ, ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਭਾਵੇ। ਉਹ ਸਿੰਘ ਨੂੰ ਬੇਨਤੀ ਭਾਈ, ਪਿੱਛੇ ਹੋ ਕੇ ਵੇਖ, ਕੋਈ ਨੁਕਸਾਨ ਨਾ ਕਰਾ ਲਈਂ ਆਪਦਾ। ਭਾਈ ਨੂੰ ਬੇਨਤੀ ਆ ਭਾਈ, ਆਪਾਂ ਵੀਡੀਓ ਦਾ ਲਾਲਚ ਨਾ ਕਰੀਏ। ਉਹ ਵੇਖਿਆ ਨਾ ਸਿੰਘ ਦੇ ਨਾਲ ਕੀ ਬਣਿਆ। ਮਹਾਂਪੁਰਖਾਂ ਦੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਲ ਦੇ ਘੋੜਸਵਾਰ ਸਿੰਘ, ਛੇ ਛੇ ਘੋੜਿਆਂ ਦੀ ਦੌੜ, ਤਰਨੇ ਦਲ ਦੇ ਸਿੰਘ ਘੋੜਿਆਂ ਦੀਆਂ ਦੌੜਾਂ ਲਾ ਰਹੇ ਨੇ ਤੇ ਘੋੜਿਆਂ ਦੀ ਕੋਈ ਬ੍ਰੇਕ ਨਹੀਂ ਹੁੰਦੀ। ਜੇ ਕੋਈ ਥੱਲੇ ਆ ਗਿਆ ਤੇ ਰਗੜਿਆ ਜਾਣਾ ਜੀ। ਇਸ ਕਰਕੇ ਪਿੱਛੇ ਹੋ ਕੇ ਖਾਲਸਾ ਜੀ ਮਹਾਰਾਜ ਦੇ ਜੰਗੀ ਕਰਤੱਵਾਂ ਦਾ ਆਨੰਦ ਮਾਣੀਏ। ਤੇ ਸਿੰਘ ਵੇਖੋ ਕਿਵੇਂ ਘੁਮਾ ਕੇ ਬਰਛੀ ਲਿਆਉਂਦੇ ਨੇ। ਜੇ ਕਿਸੇ ਦੇ ਬਰਛੀ ਵੱਜ ਕੇ ਕਿੰਨਾ ਨੁਕਸਾਨ ਹੋਵੇਗਾ। ਇਹ ਕਰਕੇ ਪਹਿਲਾਂ ਪਿੱਛੇ ਪਿੱਛੇ ਹੋ ਕੇ ਵੇਖੀਏ। ਸਿੰਘ ਜਾਣ ਕੇ ਖੇਡ ਕੇ ਆਪਾਂ ਨੂੰ ਜੰਗੀ ਕਰਤੱਬ ਵਿਖਾ ਰਹੇ ਨੇ, ਜੋ ਆਪਾਂ ਨੂੰ ਕਲਗੀਧਰ ਮਹਾਰਾਜ ਨੇ ਖਾਲਸੇ ਦੀ ਝੋਲੀ ਦੇ ਵਿੱਚ ਪਾਏ। ਪੁਰਾਤਨ ਮਰਿਆਦਾ ਦੇ ਅਨੁਸਾਰ ਤਰਨੇ ਦਲ ਦਾ ਸਿੰਘ ਵੇਖੋ ਘੋੜੇ, ਇਹਨਾਂ ਦੀ ਕਿਹੜਾ ਕੋਈ ਬ੍ਰੇਕ ਵਾ? ਇਹ ਤਾਂ ਜੰਗਜੂ ਕਰਤੱਬ ਹੁੰਦਾ ਹੈ ਜਿਹੜਾ ਅੱਗੇ ਅੱਗੇ ਹੋ ਕੇ ਵੇਖਦੇ, ਜੇ ਕੋਈ ਨੁਕਸਾਨ ਹੋ ਗਿਆ ਫਿਰ ਕੋਈ ਬਰਛਾ ਹੀ ਵੱਜ ਜੇ ਕਿਸੇ ਦੇ। ਕਰਕੇ ਪਿੱਛੇ ਪਿੱਛੇ ਹੋ ਕੇ ਖਾਲਸਾ ਜੀ ਵੇਖੋ, ਐਵੇਂ ਵੀਡੀਓ ਦਾ ਲਾਲਚ ਨਾ ਕਰੋ, ਬਾਅਦ ਚ ਨੁਕਸਾਨ ਹੋ ਜਾਂਦਾ। ਘਰੋਂ ਆਪਾਂ ਮਹਾਰਾਜ ਦੇ ਪੁਰਬ ਮਨਾਉਣ ਆਏ ਆ, ਸਾਰੇ ਆਪਾਂ ਆਪਣੇ ਕਾਰਜ ਵੀ ਕਰਨੇ ਘਰਾਂ ਦੇ ਜਾ ਕੇ। ਜੇ ਤੇ ਜ਼ਖਮੀ ਹੋ ਗਏ ਜਹਾਨ ਦੇ ਵਾਲੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਇਹਨਾਂ ਦੇ ਪੁਰਬ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਏ ਜਾ ਰਹੇ ਨੇ। ਸਿੰਘ ਸਾਹਿਬ ਜਥੇਦਾਰ ਬਾਬਾ ਜੁੱਗਾ ਸਿੰਘ ਸਾਹਿਬ ਜੀ, ਮੌਜੂਦਾ ਮੁਖੀ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ, ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਬਾਬਾ ਬਿਧੀ ਚੰਦ ਸਾਹਿਬ। ਇਹਦੀ ਕਿਹੜਾ ਕੋਈ ਬ੍ਰੇਕ ਹੈਗੀ ਜਾਂ ਕੋਈ ਗੱਡੀ ਹੈ?
ਪੁੱਛ ਲਓ ਕੀ ਕਹਿੰਦਾ ਉਹ ਸ਼ੂਟ।
ਤੇ ਗੁਰੂ ਕਾ ਖਾਲਸਾ ਪੰਥ ਬੜੇ ਜਾਹੋ ਜਲਾਲ ਦੇ ਨਾਲ ਮਨਾ ਰਿਹਾ ਹੈ ਤੇ ਸਾਰੀ ਫੌਜ ਨੂੰ ਬੇਨਤੀ ਭਾਈ, ਕੈਮਰਾ ਲੈ ਕੇ ਐਨੂੰ ਹੋ ਜਾਓ। ਉਹ ਸਿੰਘ ਦਾ ਹਾਲ ਵੇਖਿਆ ਨਾ ਕੀ ਹੋਇਆ? ਜੇ ਫਿਰ ਕੋਈ ਸਿੰਘ ਵੱਜ ਗਿਆ ਤੇ ਘੋੜੇ ਦੀ ਸੱਟ ਬੜੀ ਭੈੜੀ ਹੁੰਦੀ ਆ। ਤੇ ਪਿੱਛੇ ਹੋ ਜਾਓ ਤੁਸੀਂ ਮੇਰੇ ਵੀਰ, ਸਾਰੀ ਫੌਜ ਪਿੱਛੇ ਹੋ ਜਾਓ ਭਾਈ। ਦੋ ਦੋ ਘੋੜਿਆਂ ਦੇ ਸਿੰਘ ਦੌੜਾਂ ਲਾ ਰਹੇ ਨੇ ਤੇ ਜੇ ਨੁਕਸਾਨ ਹੋ ਗਿਆ ਤੇ ਉਹ ਐਨੂੰ ਆ ਜਾਓ ਤੁਸੀਂ, ਹਵਾ ਆਉਂਦੇ ਹੋ ਯਾਰ। ਗੱਡੀ ਲਿਆਓ ਭਾਈ ਛੇਤੀ ਗੱਡੀ।
ਇੱਧਰ ਆ ਜਾਓ, ਮਹਾਂਪੁਰਖਾਂ ਨੂੰ ਜਾਣ ਦਿਓ, ਹਵਾ ਆਉਣ ਦਿਓ, ਹਵਾ ਆਉਣ ਦਿਓ। ਹੱਲੇ ਨਾਲ ਲੈ ਜਾਓ, ਹੱਲੇ ਨਾਲ।
ਵਾਹਿਗੁਰੂ ਜੀ।
ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ, ਭਾਈ ਜਗਦੀਸ਼ ਸਿੰਘ ਜੀ ਜੱਗਾ ਜੀ।
ਲਿਦਨ ਇੰਜਰਡ ਬੰਦੇ ਨੂੰ ਲੈ ਕੇ ਚੱਲ ਹਸਪੀਟਲ।
ਤਰਨਾ ਦਲ ਮੜੀਆਂ ਵਾਲੇ, ਭਾਈ ਸਾਹਿਬ ਭਾਈ ਜਗਦੀਸ਼ ਸਿੰਘ ਜੀ ਜੱਗਾ ਜੀ, ਮੰਗੀ ਤਰਨਾ ਦਲ ਮੜੀਆਂ ਵਾਲੇ, ਉਹਨਾਂ ਦਾ ਵੀ ਸਮੁੱਚਾ ਜਥਾ ਹਾਜ਼ਰ ਹੈ। ਸੋ ਪੰਥ ਦੇ ਮਹਾਨ ਕੀਰਤਨੀਏ, ਸੋ ਉਹ ਵੀ ਹਾਜ਼ਰ ਨੇ। ਸੁਲਤਾਨ ਦਾ ਸਰਮਾਏ ਤੁਹਾਡੇ ਘੋੜੇ ਤੇ ਸਵਾਰ ਨੇ ਆਪਣੇ ਜੱਥੇ ਸਮੇਤ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ। ਵਿਸ਼ੇਸ਼ ਤਰਨਾ ਦਲ ਲੁਧਿਆਣਾ 1300 ਘੋੜਸਵਾਰ, ਉਹਨਾਂ ਦੇ ਮਗਰ ਬਾਬਾ ਜੀ ਬਾਬਾ ਗੁਰਪ੍ਰੀਤ ਸਿੰਘ ਜੀ ਟੈਲੀਫੋਨ ਤੋਂ, ਉਹ ਵੀ ਘੋੜੇ ਤੇ ਸਵਾਰ ਨੇ। ਸੋ ਸਮੁੱਚਾ ਗੁਰੂ ਦਾ ਰੱਖਦਿਆਂ ਹੋਇਆਂ ਜਿਹੜਾ ਮਹਾਨ ਨਗਰ ਕੀਰਤਨ ਦੇ ਰੂਪ ਦੇ ਵਿੱਚ, ਮਹੱਲੇ ਦੇ ਰੂਪ ਵਿੱਚ ਮਹਾਨ ਮਹੱਲਾ ਜਿਹੜਾ ਬੇਨਤੀ ਕਰਾਂ, ਜੇ ਕਿਸੇ ਦਾ ਨਾਂ ਰਹਿ ਵੀ ਗਿਆ ਹੋਵੇ, ਬੇਨਤੀ ਆਪਣੇ ਆਪਣੇ ਨਾਮ ਲਿਖ ਕੇ ਜਿਹੜਾ ਸਪੀਕਰ ਵਾਲੀ ਗੱਡੀ ਕੋਲ ਪਹੁੰਚੇ ਕਰਨ ਦੀ ਕਿਰਪਾਲਤਾ ਕਰੋ। ਸਮੁੱਚੇ ਮੀਡੀਆ ਦਾ ਧੰਨਵਾਦ।
ਇੱਧਰ ਆਇਓ। ਮੁਕੇਸ਼ ਹੈ, ਫੜੀ ਲਾਈਵ। ਐਸਾ ਰੱਖਿਆ। ਕਰਨਾ ਜਲਦੀ। Thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਪੱਤਰੀ ਛੋੜ ਹੈ, ਜੀਵ ਦਾ ਮੁਲਕ ਕਰੋ ਦੀਨਾ। ਦੀਪਮਾਲਾ ਦੇ ਜੋੜ ਮੇਲਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਨ ਮਹੱਲਾ ਜਿਹੜਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ, ਬੁੱਢਾ ਦਲ ਦੇ ਛੇਵੇਂ ਮਹਾਨ ਜਰਨੈਲ, ਗੁਰਦੁਆਰਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਤੋਂ ਪ੍ਰਾਰੰਭ ਹੋ ਕੇ ਜਿਹੜਾ ਹੁਣ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਹੈ। ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ, ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, 96 ਦੇ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਇਸ ਮਹੱਲੇ ਦੀ ਅਗਵਾਈ ਕਰ ਰਹੇ ਨੇ। ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ, ਮੁਖੀ ਤਰਨਾ ਦਲ ਮਹਿਤਾ ਚੌਂਕ, ਉਹਨਾਂ ਦੇ ਬੱਚੇ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ। ਮੈਂ ਤਾਂ ਬੇਨਤੀ ਕਰਾਂ, ਜਿੰਨੇ ਵੀ ਸਾਰੇ ਨਾਂ ਲਿਖ ਕੇ ਲਿਆਓ, ਜਿੰਨੇ ਵੀ ਜਥੇਦਾਰ ਸਾਹਿਬਾਨ ਪਹੁੰਚੇ ਨੇ, ਸਾਰਿਆਂ ਨੂੰ ਬੇਨਤੀ, ਆਪਣੇ ਜਥੇ ਦੇ ਨੂੰ ਲਾਓ ਤੇ ਸਾਰੇ ਨਾਮ ਲਿਖ ਕੇ ਬਾਅਦ ਵਿੱਚ ਕਰ ਦਿਓ। ਹਾਂਜੀ। ਬਾਬਾ ਬਲਵੀਰ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਘੋੜੇ ਤੇ ਸਵਾਰ, ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ, 1300 ਘੋੜਸਵਾਰ, ਘੋੜੇ ਤੇ ਸਵਾਰ ਨੇ, ਨਾਲ ਸਮੁੱਚੀ ਗੁਰੂ ਕੀ ਲਾਡਲੀ ਫੌਜ, ਸਮੁੱਚਾ ਗੁਰੂ ਕਾ ਖਾਲਸਾ ਪੰਥ। ਸੋ ਬਹੁਤ ਹੀ ਸਤਿਕਾਰਯੋਗ ਸਿੱਖ ਕੌਮ ਦਾ ਸਰਮਾਈ ਢਾਡੀ ਜਥਾ ਗਿਆਨੀ ਗਿਆਨੀ ਤਰਸੇਮ ਸਿੰਘ ਜੀ ਮੋਰਾ ਵਾਲੇ, ਉਹ ਵੀ ਹਾਜ਼ਰ ਨੇ। ਪੰਥ ਦੇ ਮਹਾਨ ਕੀਰਤਨੀਏ ਭਾਈ ਹਰਜੀਤ ਸਿੰਘ ਜੀ ਮਹਿਤੇ ਚੌਂਕ ਵਾਲੇ, ਉਹ ਵੀ ਹਾਜ਼ਰੀਆਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ। ਸਮੁੱਚਾ ਗੁਰੂ ਕਾ ਖਾਲਸਾ ਪੰਥ, ਬਾਬਾ ਜੀ ਬਾਬਾ ਈਸ਼ਰ ਸਿੰਘ ਜੀ ਬੁੱਢਾ ਦਲ ਦੇ ਘੋੜਿਆਂ ਦੇ ਜਥੇਦਾਰ, ਉਹ ਵੀ ਘੋੜੇ ਤੇ ਸਵਾਰ ਨੇ। ਸਮੁੱਚਾ ਗੁਰੂ ਕਾ ਖਾਲਸਾ ਪੰਥ ਦੀਪਮਾਲਾ ਦੇ ਜੋੜ ਮੇਲਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਨ ਮਹੱਲਾ ਜਿਹੜਾ ਗੁਰਦੁਆਰਾ ਮਾਲਾ ਖਾਲਾ ਸਾਹਿਬ, ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ, ਪੰਜਵੇਂ ਤਖਤ ਤੋਂ ਪ੍ਰਾਰੰਭ ਹੋ ਕੇ ਜਿਹੜਾ ਹੁਣ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਹੈ।
ਤਾਗੜਦੰ ਕਾਟੀ ਕਟਾਰੀ ਕੜਾਕੰ, ਤਾਗੜਦੰ ਤੀਰੰ ਤਪੱਟੰ ਤੜਾਕੰ, ਝਾਗੜਦੰ ਨਾਗੜਦੰ ਬਾਗੜਦੰ ਬਾਜੋ, ਝਾਗੜਦੰ ਗਾਜੀ ਬਾਗਾ ਗੱਜ ਗਾਜੋ, ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜੰਗੀ ਕਰਤੱਵ ਵੇਖ ਕਰਕੇ ਨਿਹਾਲੋ ਨਿਹਾਲ ਹੋਈਏ ਜੀ। ਤੇ ਜਿਹੜੇ ਨਵੇਂ ਨਿਹੰਗ ਸਿੰਘ ਸਜੇ ਨੇ, ਉਹਨਾਂ ਨੂੰ ਬੇਨਤੀ ਭਾਈ, ਆਪਾਂ ਗੱਤਕੇ ਦੇ ਧਾਰਨੀ ਵੀ ਹੋਣਾ ਤੇ ਕੱਲੇ ਵੇਖਦੇ ਨਹੀਂ ਰਹਿ ਜਾਣਾ, ਆਪਾਂ ਵੀ ਘੋੜਿਆਂ ਤੇ ਬਹਿ ਕੇ ਏਦਾਂ ਹੀ ਬਰਛੀ ਦੇ ਨਾਲ ਕਿਲੇ ਪਟਕਣੇ, ਉਹੀ ਅਸਲੀ ਨਿਹੰਗ ਸਿੰਘ ਹੈ।